Barnala Police ਨੇ ਨਸ਼ੇ ਦੀ ਪੂਰਤੀ ਦੇ ਲਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। Police ਨੇ ਇਨ੍ਹਾਂ ਮੁਲਜ਼ਮਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਨਾਕਾ ਲਗਾ ਕੇ ਕਾਬੂ ਕੀਤਾ, ਜੋ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸਨ। ਇਨ੍ਹਾਂ ਵਿਅਕਤੀਆਂ ਨੂੰ ਬਾਰਾਂ ਬੋਰ ਦੀ ਪਿਸਤੌਲ, ਦੋ ਐਲ ਸੀ ਡੀ, ਲੈਪਟਾਪ ਤੇ ਦਸ ਤੋਲੇ ਸੋਨਾ ਬਰਾਮਦ ਕੀਤਾ ਹੈ। ਐਸ ਪੀ ਸਵਰਨ ਸਿੰਘ ਖੰਨਾ ਨੇ ਦੱਸਿਆ ਕਿ ਆਰੋਪੀਆਂ ਦਾ Remand ਲੈ ਕੇ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਤੇ ਇਹਨਾਂ ਨੇ ਆਪਣਾ ਰੇਡਿੰਗ ਪਾਰਟੀ ਤਿਆਰ ਕਰਕੇ ਸਾਰਿਆਂ ਨੂੰ ਉਹਨਾਂ ਨੇ ਪ੍ਰੀ ਪਲਾਨ ਆਰਗੇਨਾਈਜ਼ ਕਰਕੇ ਇਹਨਾਂ ਨੇ ਰੇਡ ਕੀਤਾ। ਰੇਡ ਕਰਨ ਦੇ ਦੌਰਾਨ ਜਿਹੜੇ ਨੇ ਇਹਨਾਂ ਨੂੰ ਪੰਜ ਬੰਦੇ ਜਿਹੜੇ ਇਹਨਾਂ ਨੇ ਰਾਉਂਡ ਅਪ ਕੀਤੇ ਆ। ਉਹਨਾਂ 'ਚ ਲਖਵਿੰਦਰ ਸਿੰਘ ਹੈ, ਬਲਵੰਤ ਸਿੰਘ ਹੈ, ਕੁਲਦੀਪ ਸਿੰਘ ਹੈ, ਗੁਰਲਾਲ ਹੈ, ਕਾਲੂ ਰਾਮ ਵਗੈਰਾ ਹੈ। ਸੋ ਇਹਨਾਂ ਨੂੰ ਫਰਦਰ ਇਹਨਾਂ ਨੇ ਇੰਟਰੋਗੇਸ਼ਨ ਕੀਤੀ ਆ, ਉਹਨਾਂ ਦੀ ਹਾਜ਼ਰੀ ਵਿੱਚ ਡੀਐਸਪੀ ਰਜੇਸ਼ ਛਿੱਬੜ ਜੀ ਨੇ। ਤੇ ਦੌਰਾਨੇ ਜਿਹੜੀ ਇੰਟਰੋਗੇਸ਼ਨ ਆ, ਉਹ ਇੰਟਰੋਗੇਸ਼ਨ 'ਚ ਇੱਕ ਇਹਨਾਂ ਨੇ ਬਾਰਾਂ ਬੋਰ ਗਨ ਬਰਾਮਦ ਕੀਤੀ ਆ। ਉਸ ਤੋਂ ਬਿਨਾਂ ਦੋ ਐਲਸੀਡੀ ਨੇ, then laptop ਹੈ, ਦਸ ਤੋਲੇ ਇਹਨਾਂ ਨੇ ਸੋਨਾ ਜਿਹੜਾ ਹੈ ਬਰਾਮਦ ਕੀਤਾ।
ਅਸੀਂ ਜੀ ਚੋਰੀ ਕੀਤੀ ਜੀ ਬਾਰਾਂ ਬੋਰ ਗਨ ਜੀ, ਬਾਕੀ ਗੋਲਡ ਸੀ ਤੇ ਇੱਕ ਅਠੱਤੀ ਸਪਰਿੰਗ ਸਿੰਘ ਸੀ, ਉਹ ਸੀ ਅਠੱਤੀ ਸਪਰਿੰਗ ਗਨ ਸੀ, ਬਾਕੀ ਐਲ ਸੀ ਡੀ ਵਗੈਰਾ ਤੇ ਲੈਪਟਾਪ ਵਗੈਰਾ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸੀ ਦੇਤੀਆਂ।
ਫਿਲਹਾਲ ਇਸ ਗਿਰੋਹ ਦੇ ਦੋ ਮੈਂਬਰ, ਜਿਨ੍ਹਾਂ 'ਚ ਇੱਕ ਮਹਿਲਾ ਵੀ ਸ਼ਾਮਲ ਹੈ, ਉਹ ਫਰਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ Police ਵੱਲੋਂ ਭਾਲ ਕੀਤੀ ਜਾ ਰਹੀ ਹੈ। Barnala ਤੋਂ ਪੁਨੀਤ ਮਾਨ, Jagbani ਟੀਵੀ।